ਸਤਿਕਾਰ ਨੇ ਹਰ ਇੱਕ ਮੇਲੇ ਦੀ ਤਰ੍ਹਾਂ ਧੰਨਵਾਦ। ਲਓ ਸੇਖੋਂ ਪਰਿਵਾਰ ਦਾ ਗੱਭਰੂ ਇਸ ਵੇਲੇ ਇੱਕ ਤਕੜੇ ਨੰਬਰ ਦਾ ਵਾਧਾ ਕਰ ਗਿਆ ਆਪਣੀ ਟੀਮ ਦੇ ਲਈ।
ਹਾਂਜੀ, ਕੀ ਹਾਲ ਚਾਲ ਆ ਜੀ? ਬਾਕੀ ਬਾਬਾ ਜਾਣੇ ਕਹਿੰਦੇ ਸੀ ਵੀ ਵਲੌਗ ਨਹੀਂ ਪਾਉਂਦਾ ਬਈ ਤੂੰ ਹਨਾ। ਅੱਜ ਤੋਂ ਬਈ ਆਪਾਂ ਕਰਾਂਗੇ ਸਟਾਰਟ ਕਰਤਾ ਬਈ, ਆਪਾਂ ਮੇਲੇ ਤਾਂ ਖੇਡੀ ਜਾਂਦੇ ਆ। ਅੱਜ ਆਪਾਂ ਖੇਡਦੇ ਆ ਪੜੌਦੀ, ਆਪਾਂ ਖੇਡਦੇ ਆ ਅੱਜ ਕਾਲਖ ਦੀ ਟੀਮ ਦੇ ਵਿੱਚ। ਲੈ ਮਿਲਾਉਂਦੇ ਆ ਤੁਹਾਨੂੰ ਭਲਵਾਨਾਂ ਨਾਲ। ਕਿੱਦਾਂ ਭਲਵਾਨ ਜੀ, ਸੈੱਟ ਹੋ?
ਵਧੀਆ ਵੀਰੇ, ਵਧੀਆ। ਤੂੰ ਹਾਂ ਫਿੱਟ
ਇਹ ਮੁੰਡਾ ਪਹੁੰਚਿਆ ਕੈਨੇਡਾ ਤੋਂ ਸਪੈਸ਼ਲ, ਕਹਿੰਦਾ ਮੇਲੇ ਖੇਡਣੇ ਆ ਬਾਈ। ਕਿਵੇਂ ਲੱਗਿਆ ਫਿਰ ਮੇਲੇ?
ਬਾਈ, ਬਹੁਤ ਓਕੇ ਆ ਰਿਪੋਰਟ।
ਮੇਲੇ ਕਿੱਦਾਂ ਹੁਣ
ਵਧੀਆ ਚੱਲਦੇ ਆ ਬਸ।
ਖੇਡੀ ਜਾਂਦੇ ਡੇਲੀ?
ਹਾਂ, ਚੱਲੀ ਜਾਂਦਾ, ਹੁਣ ਰੁਕੇ ਹੋਏ ਸੀਗੇ, ਹੁਣ ਚਲਾਵਾਂਗੇ ਬਸ।
ਬਸ ਬਸ ਠੀਕ ਆ, ਸੈੱਟ ਹੋ ਪੂਰਾ ਅੱਜ?
ਕੰਮ ਵਧੀਆ ਚੱਲੀ ਜਾਂਦਾ। ਬਸ ਕਿਰਪਾ ਬਾਬੇ ਦੀ, ਲਾਈ ਜਾਂਦੇ ਮਿਹਨਤ।
ਹਾਂ, ਮਿਹਨਤ ਹੀ ਆ ਬਾਈ, ਮਿਹਨਤ ਕਰਕੇ ਹੀ ਆ ਨਾ ਸਾਰਾ ਕੁਛ। ਤੇ ਅੱਛਾ, ਨਵਾਂ ਪੱਠਾ।
ਇੱਕ ਨਵਾਂ ਲਿਆਂਦਾ ਬੰਦਾ ਆਪਾਂ ਅੱਜ।
ਕਿੱਦਾਂ ਭਰਾ, ਠੀਕ ਆ? ਸੈੱਟ ਹੋ ਜਾ ਫਿਰ ਕਿਰਾਂ ਆਪਾਂ ਹੈ ਕਰ ਲਾ ਸਰੀਰ ਮਾੜਾ ਜਿਹਾ ਗਰਮ ਗੁਰਮ, ਲਾ ਲਾ ਸਪ੍ਰਿੰਟਾਂ।
ਆ ਪੀਤੇ ਹੁਣ ਵੀ ਆਏ ਨੇ ਨਾਲ, ਪੀਤਾ ਲਾਡੀ ਇਹ ਬੰਦੇ।
ਹੋਰ ਬਾਈ ਕੀ ਹਾਲ ਆ, ਠੀਕ ਹੋ? ਸੈੱਟ ਹੋ? ਹਾਂ ਜੀ, ਓਕੇ ਆ ਕੰਮ। ਇਹ ਸਾਡੇ ਸਪੋਰਟਰ ਨੇ ਪੂਰੇ ਜੀ, ਠੀਕ ਆ ਜੀ, ਬੰਦੇ ਦੋਏ ਜਾਣੇ ਇਹ ਆਪਾਂ ਨੂੰ ਉਹ ਕਰਦੇ ਆ, ਕਹਿਣ ਦਾ ਭਾਵ ਐਪਰੀਸ਼ੀਏਟ।
ਹੂੰ ਐਪਰੀਸ਼ੀਏਟ।
ਹੋਰ ਕਿੱਦਾਂ ਭਰਾ, ਸੈੱਟ ਆ ਫਿਰ? ਓਕੇ ਆ ਕੰਮ? ਹਾਂ ਵੀ ਪਾਲੀ, ਇਹ ਤਾਂ ਤੁਸੀਂ ਜਾਣਦੇ ਹੋਵੋਗੇ, ਇਹਨੇ ਬੜੀ ਸੱਤਰ ਪਝੱਤਰ ਬੜੀ ਕੁੱਟੀ ਜੇ ਹਨਾ। ਕਰਤੀ ਫਿਰ ਹੁਣ ਤਿਆਰੀ, ਹੁਣ ਮੇਲੇ ਆਪਾਂ ਲਗਾਤਾਰ ਹੀ ਖੇਡਣੇ ਆ, ਠੀਕ ਆ? ਹਾਂ ਨਹੀਂ, ਹਾਂ ਗੱਲ ਇਹ ਵੀ ਸਹੀ ਆ।
ਨਹੀਂ, ਮੇਲਿਆਂ ਤੇ ਹੀ ਆ ਬਣਨਾ ਸਾਰਾ ਕੁਝ। ਮੇਲਿਆਂ ਤੇ ਹੀ ਆ। ਜਿੰਨੇ ਮੈਚ ਖੇਡਾਂ।
ਬਾਕੀ ਤੁਹਾਨੂੰ ਬਾਅਦ ਚ ਥੋੜਾ ਫਨੀ ਜਿਹਾ ਵੀ ਕੁਛ ਸੁਣਾਉਂਦੇ ਆ ਵੀ, ਕਰਦੇ ਆ ਤੁਹਾਡੀਆਂ ਗੱਲਾਂ ਹਨਾ, ਬਾਤਾਂ। ਹੋਈ ਅੱਜ ਤੁਹਾਨੂੰ ਸਾਡੇ ਏਰੀਆ ਦਾ ਮੁੰਡਾ ਪੂਰਾ ਟੌਪ ਦਾ ਜਾਫੀ। ਕਿੱਦਾਂ ਸਰਮੂ?
ਵਧੀਆ ਵੀਰੇ, ਤੁਸੀਂ ਦੱਸੋ।
ਲੈ ਵੀ ਅੱਜ ਤੇਰੇ ਨਾਲ ਗੱਲਾਂ ਕਰਨੀਆਂ ਥੋੜੀਆਂ ਜਿਹੀਆਂ। ਤੇ ਕਿੱਦਾਂ ਤੇਰਾ ਸਫ਼ਰ ਆ ਕਬੱਡੀ ਦਾ, ਕਿੱਥੋਂ ਤੈਂ ਸਟਾਰਟ ਕਰਿਆ? ਮਾੜਾ ਜਿਹਾ ਕਰ ਦੱਸ ਇੱਧਰ ਮਾੜਾ ਜਿਹਾ ਬੰਦਿਆਂ ਨੂੰ,
ਕਿੰਨੀ ਕਿਲੋ ਕਿੰਨੀ ਕਿਲੋ ਤੋਂ ਸ਼ੁਰੂ ਕਰਿਆ?
ਕਿੱਥੋਂ ਤੋਂ ਸਟਾਰਟ ਕਰਿਆ ਤੈਨੂੰ ਦੱਸ ਮਾੜਾ ਜਿਹਾ।
ਮੈਂ ਤਾਂ ਨਾ ਕਿ ਵਜਨੀ ਤਾਂ ਨਹੀਂ ਖੇਡੀ, ਨੈਸ਼ਨਲ ਸਟਾਈਲ ਤੋਂ ਹੀ ਸਟਾਰਟ ਕੀਤਾ।
ਅੱਛਾ, ਨੈਸ਼ਨਲ ਸਟਾਰ।
ਨੈਸ਼ਨਲ ਸਟਾਈਲ ਹੀ ਖੇਡਦਾ ਸੀ।
ਅੱਛਾ,
ਓਪਨ ਚ ਕਦੋਂ ਆਇਆ?
ਓਪਨ ਚ ਵੀਰੇ ਯਾਰ ਵਜਨੀ ਪੰਤਾਲੀ ਪੰਤਾਲੀ, ਕਦੇ ਪੰਤਾਲੀ ਖੇਡੀ ਤੀ, ਕਦੇ ਓਪਨ, ਕਦੇ ਪਝੱਤਰ, ਕਦੇ ਸੱਤਰ।
ਸਹੀ ਆ।
ਇੱਕ ਜਗ੍ਹਾ ਤੇ ਨਹੀਂ ਖੇਡੇ ਮਤਲਬ ਟਿਕਾ ਕੇ।
ਬਾਕੀ ਬਈ ਇੰਨਾ ਵੀ ਇਹ ਬੜੇ ਮੱਲਾਂ ਨੂੰ ਫੜਨ ਦਾ ਦਮ ਰੱਖਦਾ ਮੁੰਡਾ।
ਕਿੰਨੀ ਪੜ੍ਹਾਈ ਕਰੀ ਆ, ਪੜ੍ਹਿਆ ਕਿੰਨਾ?
ਪੜ੍ਹਾਈ ਤਾਂ ਪੰਜ ਤੱਕ ਹੀ ਕੀਤੀ ਹੈ ਬਸ, ਉਹ
ਸਹੀ ਆ।
ਪੰਜ ਹੀ ਪੜਿਆ।
ਤੋਂ ਬਾਅਦ ਖੇਡਣ ਹੀ ਲੱਗ ਗਏ ਬਸ।
ਬਈ ਕਬੱਡੀ ਦੇ ਜਨੂਨ ਸੀ।
ਹੂੰ ਕਬੱਡੀ ਬਾਰੀ ਹੋ ਗਏ।
ਹੁਣ ਜ਼ਿਆਦਾਤਰ ਜ਼ਿਆਦਾਤਰ ਤੁਸੀਂ ਆਪਦੇ ਪਿੰਡ ਦੀ ਖੇਡਦੇ, ਅਨੰਦਪੁਰ ਸਾਹਿਬ ਦੀ, ਅਨੰਦਪੁਰ ਦੀ ਸੌਰੀ।
ਹਾਂ, ਪਿੰਡ ਵੱਲੋਂ ਖੇਡਦੇ ਆ, ਹੁਣ ਬਾਹਰੋਂ ਖੇਡਣ ਲੱਗ ਗਏ।
ਓਕੇ, ਬਾਕੀ ਨਹੀਂ ਸਹੀ ਆ।
ਹਾਂ, ਸਾਈਆਂ ਸੂਈਆਂ ਮਿਲੀ ਜਾਂਦੀਆਂ ਨੇ, ਖੇਡੀ ਜਾਂਦੇ। ਹਾਂ
ਤੇ ਆਪਣੇ ਕੀ ਕਹਿੰਦੇ ਆ ਉੱਥੇ ਆਲਮਗੀਰ ਦੀਪਤਪੁਰ ਜੀ ਨੂੰ ਲਾਏ ਹਨਾ ਜੱਫੇ ਭਲਵਾਨ ਤਾਂ ਹੈ।
ਹਾਂ।
ਤੇ ਪਰ ਜੇ ਹਿਸਾਬ ਨਾਲ ਬੱਬੇ ਹੁਣ ਤੇਰੀ ਗੇਮ ਆ, ਉਸ ਹਿਸਾਬ ਨਾਲ ਹਲੇ ਉਹ ਸ਼ੋਅ ਜਿਹਾ ਨਹੀਂ ਹੋ ਰਿਹਾ ਨਾ ਤੂੰ
ਵਜਨ ਘੱਟ ਕਰਕੇ।
ਵਜਨ ਘੱਟ ਕਰਕੇ ਹਨਾ, ਵੀ ਜਿਵੇਂ ਛੋਟੀ ਕਾਠੀ ਕਹਿ ਦਿੰਨੇ ਆਪਾਂ ਵੀ ਲੋਕ ਉਦਾਂ ਵੀ ਜਾਇਆ ਨਾ।
ਹਾਂ
ਕਿੰਨਾ ਬਾਈ ਤੇਰਾ ਬਾਡੀ weight?
ਹਾਂ, ਬੁੱਢ ਬੁੱਢ ਸੱਠ ਕਿਲੋ ਹੈਗਾ।
ਨਹੀਂ, ਜਿੱਦਣ ਬਾਬੇ ਦੀ ਕਿਰਪਾ ਹੋ ਗਈ ਫੇਰ ਤਾਂ ਯਾਰ, ਜਦੋਂ ਉਹਦੀ ਦਇਆ ਹੁੰਦੀ ਆ ਫੇਰ ਹੀ ਗੱਲ ਬਣਦੀ ਆ
ਸੱਠ ਕਿਲੋ। ਹੂੰ
ਸਹੀ ਹੈ,
ਹਨਾ।
ਹਾਂ, ਇਹ ਤਾਂ ਹੈ।
ਆਪਾਂ ਹੱਥ ਪੱਲੇ ਜਿੰਨਾ ਮਰਜ਼ੀ ਮਾਰ ਲਈਏ, ਜਿੱਦਣ ਉਹਨੇ ਉਹਨੇ ਹੱਥ ਧਰਤਾ ਤੇਰੇ ਤੇ ਚੰਗੀ ਤਰ੍ਹਾਂ ਹੀ, ਫੇਰ ਤਾਂ ਬੱਲੇ
ਜਿੰਨਾ ਮਰਜ਼ੀ ਮਾਰ।
ਹੂੰ
ਬੱਲੇ ਹੋ
ਹਾਂ, ਇਹ ਤਾਂ ਹੈ।
ਸਹੀ ਹੈ, ਸਹੀ।
ਜਾਣੀ ਆ।
ਬਾਕੀ ਯਾਰ
ਬਾਕੀ ਆਏ ਆ, ਆਪਣੇ ਪ੍ਰਮੋਟਰ ਨਹੀਂ ਸਾਥ ਦਿੰਦੇ ਹੈਗੇ। ਪ੍ਰਮੋਟਰ ਬਹੁਤ ਘੱਟ ਨੇਗੇ ਆਪਣੇ ਕੰਨੀ।
ਇੱਧਰ ਆਪਣੇ ਏਰੀਏ 'ਚ ਤਾਂ ਹੈ ਹੀ ਨਹੀਂ ਕੁਛ ਵੀ।
ਪ੍ਰਮੋਟਰ ਖਤਮ ਹੋ ਗਏ। ਜਿਵੇਂ ਪਹਿਲਾਂ ਅਕੈਡਮੀਆਂ ਸੀਗੀਆਂ, ਰਾੜਾ ਸਾਹਿਬ ਹੋ ਗਈ, ਕਾਲਖ ਹੋ ਗਈ,
ਪ੍ਰਮੋਟਰ ਨਹੀਂ ਹੈਗੇ,
ਹੂੰ
ਠੀਕ ਆ, ਤੇ ਸਮਰਾਲਾ ਹੋ ਗਈ, ਰੌਣੀ ਹੋ ਗਈ, ਅਕੈਡਮੀਆਂ ਬੰਦ ਹੋ ਗਈਆਂ।
ਹੂੰ ਹੂੰ
ਅਕੈਡਮੀਆਂ ਨਾਲ ਪਲੇਅਰ ਚੱਕਿਆ ਜਾਂਦਾ।
ਨਵੇਂ ਪਲੇਅਰ ਨੂੰ ਚੱਕਦੇ ਨਹੀਂ ਹੈਗੇ, ਸਪੋਰਟ ਨਹੀਂ ਕਰਦੇ, ਪਿੰਡ ਦੇ ਸਪੋਰਟ ਨਹੀਂ ਕਰਦੇ।
ਉਹਦੇ ਕਰਕੇ, ਹਾਂ ਉਹਦੇ ਕਰਕੇ ਵੀ ਹਨਾ ਆਪਾਂ ਨੂੰ ਥੋੜਾ ਪਿੱਛੇ ਚਲੇ ਗਏ ਨਾ ਆਪਾਂ।
ਸਹੀ ਹੈ, ਸਹੀ।
ਆਪਣੀ ਏਰੀਏ 'ਚ ਯਾਰ ਸਪੋਰਟ ਹੀ ਚੱਲਦੀ ਆ, ਮੇਨ ਗੱਲ ਤਾਂ ਇਹੀ ਆ।
ਹੂੰ
ਇਹ ਗੱਲ ਹੋਰ ਵੀ ਆ ਸਿੱਖੋ।
ਹੂੰ ਇੱਕ ਬਈ ਹੋਰ ਗੱਲ ਆ ਵੀ ਜਿਹੜਾ ਆਪਣਾ ਇਹ ਸੁਰਮੂ ਆ, ਇਹ ਆਪਣਾ ਉਸਤਾਦ ਵੀ ਆ।
ਸਹੀ ਆ,
ਤੇ ਬਾਕੀ ਬਈ ਹਨਾ ਇਹਨੇ ਸਾਨੂੰ ਜਾਣੀ ਕਿ ਅਸੀਂ ਆਪਾਂ ਮੈਚ ਖੇਡਣ ਗਏ ਨਾ ਉੱਥੇ ਹਰਿਆਣੇ ਮੈਚ ਖੇਡਣ ਗਏ, ਉੱਥੇ ਬਈ ਇਹਨੇ ਆਪਾਂ ਨੂੰ ਆਪਣੀਆਂ ਗਲਤੀਆਂ ਦੱਸੀਆਂ ਵੀ ਜਿਵੇਂ ਹੁਣ ਇਹਨੇ ਦੇਖਿਆ ਖੇਡਦੇ ਨੂੰ ਵੀ ਆਹ
ਹਰਿਆਣਾ ਗਏ ਸੀਗੇ।
ਸਹੀ ਆ, ਸਹੀ ਆ।
ਐਕਸਰਸਾਈਜ਼ਾਂ ਕਰ, ਐਂ ਕਰ, ਜਾਣੀ ਮੈਂ ਬਈ ਵੀਹ ਤੋਂ ਪੱਚੀ ਦਿਨ ਉਹੀ ਸਾਰਾ ਕੁਝ ਰਿਪੀਟ ਕਰਿਆ ਤੇ
ਓਕੇ।
ਗਲਤੀਆਂ ਨੋਟ ਕਰੀ।
ਹਾਂ ਗਲਤੀਆਂ ਜਾਣੀ ਉਹਦੇ ਨਾਲ ਬਹੁਤ ਜਾਣੀ ਨਿਖਾਰ ਆਇਆ। ਤੇ ਬਾਕੀ ਬਾਈ ਦੱਸ ਮਾੜਾ ਆ।
ਯਾਰ ਇੱਕ ਨਹੀਂ ਹੁੰਦਾ ਸਿੱਖੋ ਵੀ ਆਪਾਂ ਜਿਵੇਂ ਕਹਿ ਦਈਏ ਵੀ ਯਾਰ ਜਾਂ ਵੱਡਾ ਬੰਦਾ ਵਾ, ਇਹ ਨਹੀਂ ਹੁੰਦਾ ਵੀ ਜਿਹੜੇ ਬੰਦੇ ਨੂੰ ਬਰੀਕੀਆਂ ਪਤਾ ਨੇ, ਆਪਾਂ ਉਮਰ ਦਾ ਉਹ ਨਾ ਕਰੀਏ ਵੀ ਯਾਰ ਵੱਡੀ
ਹੂੰ ਹਾਂ ਹਾਂ
ਛੋਟਾ ਵੱਡਾ ਨਾ ਦੇਖੀ,
ਉਮਰ ਆ ਛੋਟਾ ਵੱਡਾ ਨਾ ਦੇਖੀ, ਜਿਹੜਾ ਬੰਦਾ
ਹਾਂ
ਵੱਡਾ ਛੋਟਾ ਬੜਾ ਪਲੇਅਰ।
ਸਹੀ ਦੱਸਦਾ ਉਹਦੀ ਗੱਲ ਲੜ ਬੰਨੋ ਹਨਾ।
ਹਾਂ ਨਹੀਂ ਇਹਨੇ ਜਿੱਦਾਂ ਜਿੱਦਾਂ ਭਲਵਾਨ ਜੀ ਤੁਸੀਂ ਮੈਨੂੰ ਦੱਸਿਆ ਸੀ ਉਦਣ ਵੀ ਜਿਵੇਂ ਹੁਣ ਤੂੰ ਆਹ ਡੰਡ ਲਾਉਣਾ
ਬਾਕੀ ਤਾਂ
ਹੂੰ
ਸਿੱਧੇ ਵੀ ਉੱਥੇ ਹੀ ਕੌਡੀ ਪਾਈ ਜਾਂਦਾ ਵਾ, ਉਹ ਮੂਹਰੇ ਰੱਖ ਕੇ ਬਾਹਾਂ ਹਨਾ, ਉੱਥੇ ਹੀ ਗੱਜ ਗਿਆ ਹਨਾ।
ਹਾਂ, ਉੱਥੇ ਸਰੀਰ ਗਿੱਜ ਗਿਆ।
ਉਦੋਂ ਬਾਅਦ ਜਿਵੇਂ ਤੁਸੀਂ ਦੱਸਿਆ ਵੀ ਆਹ ਐਕਸਰਸਾਈਜ਼ਾਂ ਇੱਥੋਂ ਆਏ ਟੱਚ ਮਾਰਨਾ, ਇੱਥੋਂ ਆਏ, ਮੈਂ ਕਰੀਆਂ ਐਕਸਰਸਾਈਜ਼ਾਂ ਜਾਣੀ ਫਿਰ ਮੈਂ ਤੁਸੀਂ ਕਿਹਾ ਪੰਦਰਾਂ ਵੀਹ ਦਿਨ ਮੈਚ ਨਾ ਖੇਡੀ ਹਨਾ, ਫਿਰ ਮੈਂ ਰੋਕ
ਹਾਂ। ਹੂੰ
ਹੂੰ ਵੀ ਇਹਨੇ ਐ ਕਿਹਾ ਵੀ ਹੈਬਿਟ ਪੱਕੀ ਹੋ ਜੂਗੀ ਤੇਰੀ ਵੀ ਵੀ ਹਾਂ ਵੀ ਸਮਝ ਗਿਆ।
ਕੇ ਵੀ ਮੈਚ ਤੇ ਹਾਂ ਵੀ ਉੱਥੇ ਹੋ ਜੂ ਜਾਣੀ ਯਾਰ ਮੈਂ ਇੰਨਾ ਦੇਖਿਆ ਵੀ ਜਿੰਨੀ ਇਹ ਬੰਦੇ ਨੂੰ ਕੌਡੀ ਬਰੀਕੀ 'ਚ ਪਤਾ ਵਾ, ਜਾਣੀ ਮੰਨ ਲਾ ਵੀ ਜਿਵੇਂ ਇਹ ਸਾਡੇ ਨਾਲ, ਮੈਂ ਕਹਿੰਦਾ ਇਹ ਮੇਰੇ ਨਾਲ ਦਸ ਕੁ ਮੈਚ ਹੋਰ ਖੇਡ ਜਾਵੇ, ਦਸ ਕੁ ਮੈਚ ਹਲੇ ਇੱਕ ਖੇਡਿਆ, ਇੱਕ ਤੋਂ ਬਾਅਦ 'ਚ ਕਿੰਨਾ ਨਿਖਾਰ ਆਇਆ ਹੋਇਆ ਬਈ ਆਪਣੀ ਗੇਮ 'ਚ ਨਾ, ਤੁਸੀਂ ਵੀ ਦੇਖਿਆ ਹੀ ਆ।
ਸਹੀ ਆ।
ਜੇ ਜਾਣੀ ਇਹ ਮੇਰੇ ਨਾਲ ਦਸ ਮੈਚ ਖੇਡ ਜੇ ਬਹੁਤ ਨਿਖਾਰ ਆ ਜੂ।
ਨਹੀਂ ਚੰਗੀ ਗੱਲ ਆ ਯਾਰ, ਪਹਿਲਵਾਨ ਖੇਡ ਫਿਰ ਇਹਦੇ ਨਾਲ ਮੈਚ ਮੂਚ।
ਗਲਤੀਆਂ ਦੱਸਦਾ ਬੰਦੇ ਨੂੰ।
ਮੈਚ ਖੇਡ ਬਾਈ ਹੁਣ ਹੁਣ ਇਹਦੇ ਵਿੱਚ ਵਲੌਗ 'ਚ ਅਸੀਂ ਇਹ ਵੀ ਕਹਿਣਾ ਚਾਹੁੰਦੇ ਆ ਵੀ ਤਿੰਨ ਕੁ ਮੈਚ ਹੋਰ ਖੇਡ ਲੈ ਬਾ ਮੇਰੇ ਨਾਲ।
ਉਹੀ ਨਹੀਂ ਯਾਰ, ਜੇ ਬੰਦਾ ਕਹਿੰਦਾ ਨਾ ਤੁਹਾਨੂੰ ਨਾ ਹੀ ਨਹੀਂ ਕੀਤੀ ਯਾਰ ਕਦੇ, ਜਿੱਥੇ ਮਰਜ਼ੀ ਸੱਦ ਲਓ, ਮੈਂ ਤਾਂ
ਚੱਲ ਕੱਲ ਨੂੰ ਖੇਡ ਲਾ ਫਿਰ।
ਹੈਂ ਜੇ
ਕੱਲ
ਕਦੇ ਨਾ ਹੀ ਨਹੀਂ ਕੀਤੀ।
ਜੇ ਮੰਨ ਲਾ ਕੱਲ ਨੂੰ ਨਹੀਂ ਕਿਤੇ
ਦੀ ਹਾਮੀ ਭਰਾ ਦਿਓ ਬਲੌਗ ਦੇ ਵਿੱਚ।
ਉਹ ਬਲੌਗ ਦੇ ਵਿੱਚ ਕੱਲ ਦੀ ਹਾਮੀ ਭਰਾ ਦਿੰਨੇ ਆ।
ਖੇਡਦਾ ਫਿਰ ਆਪਾਂ ਅਮੇ ਨਹੀਂ ਨਹੀਂ ਉਮੇਦਪੁਰ ਹਨਾ, ਨਹੀਂ ਪਹਿਲਾਂ ਜੇ ਤੇਰੀ ਹੋਈ ਹੋਈ ਆ ਕੋਈ ਚੱਕਰ ਨਹੀਂ, ਨਹੀਂ ਫਿਰ ਸਾਡੇ ਨਾਲ ਉਮੇਦਪੁਰ ਦੇਖੀ ਐ ਭਲਵਾਨ ਜੀ, ਠੀਕ ਆ।
ਕੋਈ ਨਾ ਕੋਈ ਕੋਡੇ 'ਚ ਕਿਹੜੀ ਕੰਮ ਆ ਕੋਈ, ਇਹ ਮਿਹਨਤ ਲਾਈ ਜਾਂਦੇ ਆ। ਇਹ ਪਤਾ ਕੀ ਕਰਦੇ ਆ, ਭਲਵਾਨੀ ਡੰਡ ਲਾਈ ਜਾਂਦੇ ਆ, ਹੈਗੇ ਰੇਡਰ ਨੇ ਇਹ, ਕੱਲੀ ਪ੍ਰੈਸ ਤੇ ਖੇਡੀ ਜਾਂਦੇ ਆ, ਉਹ ਸਲੋ ਮੋਸ਼ਨ ਹੁੰਦਾ ਤੇ ਉਹੀ ਸਪੀਡ ਵਰਕ।
ਹੂੰ ਤੂੰ ਜਾਫੀਆਂ ਵਾਲੀ ਦੱਸ ਦੇ ਇੱਕ ਅੱਧੀ ਗੱਲ ਹੀ, ਜਾਫੀਆਂ ਦਾ ਕੀ ਹਿਸਾਬ ਕਿਤਾਬ ਹੁੰਦਾ ਵੀ ਤੂੰ ਜਿਵੇਂ ਕਹਿਣਾ ਮੈਂ ਜਿਵੇਂ ਅਸੀਂ ਜਾਫ ਲਾਈਨ 'ਚ ਖੜਦੇ ਆ ਨਖਾਰ, ਅਸੀਂ ਮੈਚ ਹੁਣ ਬੰਦ ਹੋ ਗਏ ਸੀਗੇ।
ਹਾਂਜੀ, ਜਾਫੀ ਦਾ ਤਾਂ ਵੀਰੇ ਇੱਕ ਤਾਂ ਫੁੱਟ ਵਰਕ, ਇੱਕ ਲਚਕ,
ਓਕੇ, ਸਹੀ ਆ।
ਜ਼ਰੂਰੀ ਹੈ।
ਐਕਸਰਸਾਈਜ਼ ਜ਼ਰੂਰੀ ਆ।
ਜਿਵੇਂ ਪੌੜੀਆਂ ਪੌੜੀਆਂ ਜਾਂ ਰੱਸਾ ਰੁੱਸਾ ਲਾ ਲਾ ਹਨਾ, ਪੌਣੀ ਖਿੱਚ ਲਈਏ।
ਹਾਂ, ਇਹ ਤਾਂ ਫਿਰ ਉਹਨਾਂ, ਹਾਂ, ਇਹ ਤਾਂ ਸਰੀਰ 'ਚ ਪਾਵਰ ਵਾਸਤੇ ਆ, ਮਤਲਬ ਜਿਹੜੀ ਮੇਨ ਚੀਜ਼ ਆ ਸਟੈਮਿਨਾ।
ਹਾਂ ਹਾਂ ਹਾਂ, ਸਹੀ ਆ।
ਹਾਂ, ਫੁੱਟ ਵਰਕ ਆਪਾਂ ਜਿੰਨਾ ਕਰਾਂਗੇ ਨਾ।
ਵੀ ਮੰਨ ਕੇ ਚੱਲ ਜਾਵਾਂ ਆਪਾਂ ਪੌੜੀਆਂ ਪੂੜੀਆਂ ਲਾ ਲਈਏ ਜਾਂ ਸਪਰੈਂਟਾਂ ਲਾਈ ਜਾਈਏ, ਗਰਾਊਂਡ ਵਰਕ ਜ਼ਿਆਦਾ ਕਰੀਏ ਹਨਾ, ਇਹੀ ਆ ਨਾ ਚੱਕਰ।
ਹਾਂ ਹਾਂਜੀ,
ਬਾਕੀ ਮੈਚ ਖੇਡ ਕੇ ਨਿਖਾਰ ਆਉਂਦਾ।
ਮੈਚ ਖੇਡ ਕੇ ਤੇ ਇੱਕ ਉਹ ਮਿਹਨਤ ਕਰੋ ਜਿਹੜੀ ਆਪਣੀ ਗਰਾਊਂਡ 'ਚ ਗਲਤੀ ਹੁੰਦੀ ਆ, ਇਹ ਲਗਾ ਵੱਜਦਾ ਨਹੀਂ,
ਹੂੰ।
ਸਹੀ ਆ।
ਉਹ ਉਹ ਵਾਲੀ ਮਿਹਨਤ ਕਰੋ।
ਓਕੇ।
ਉਹਨੂੰ ਸੁਧਾਰੋ ਆਪਣਾ।
ਜਿਵੇਂ ਆਪਾਂ ਕਹਿ ਰਹੇ ਨੇ ਮਿਹਨਤ ਲਾ ਜਾ ਕੇ ਬੰਦਾ ਇਕੱਲਾ ਹੀ ਮੱਥਾ ਮਾਰੀ ਜਾਂਦਾ ਘੰਟਾ ਘੰਟਾ ਡੇਢ ਡੇਢ ਘੰਟਾ, ਮਿਹਨਤ ਤਾਂ ਉਹਦੀ ਪੂਰੀ ਹੁੰਦੀ ਆ, ਪਰ ਉਹ ਮਿਹਨਤ ਨਹੀਂ ਹੁੰਦੀ ਜਿਹੜੀ ਲਗਾ ਮਾਰਨਾ ਆਪਾਂ।
ਹੂੰ।
ਹੂੰ, ਸਹੀ ਆ।
ਹਾਂ, ਹੁਣ ਆਪਾਂ ਲੈ ਕੇ ਆਉਣੀ ਸਰੀਰ 'ਚ ਲਚਕ, ਆਪਾਂ ਮਾਰੀ ਜਾਈਏ ਜਾ ਕੇ ਡੰਡ, ਉਹਦਾ ਕੀ ਫਾਇਦਾ?
ਹੂੰ,
ਜਿੰਮ ਲਾਈ ਜਾਈਏ ਉਹਦਾ।
ਹਾਂ, ਜਾ ਕੇ ਜਿੰਮ ਲਾ ਕੇ ਸਰੀਰ ਤਗੜਾ ਕਰ ਲੈਂਦੇ ਆ, ਲਗਾ ਲੱਗਦਾ ਨਹੀਂ।
ਵਿੱਚ ਬੰਦੇ ਹੈਗੇ ਆ, ਕਹਿੰਦੇ ਵੀ ਭਾਈ ਮੈਂ ਜਿੰਮ ਨਾਲ ਹੀ ਤਕੜਾ ਹੋਣਾ।
ਹੁਣ ਫੁੱਲ ਜਿਹਦਾ ਕੈੜਾ ਸਰੀਰ ਆ, ਟਾਈਟ, ਉਹ ਗਿੱਟਾ ਚੱਕ ਕੇ ਦਿਖਾ ਦੇਵੇ, ਨਹੀਂ ਚੱਕ ਹੁੰਦਾ।
ਨਹੀਂ ਚੱਕ ਹੁੰਦਾ।
ਫਿਰ ਆਪਾਂ ਜੇ ਗਿੱਟਾ ਚੱਕਣਾ ਨਾ, ਫਿਰ ਉਹੀ ਮਿਹਨਤ ਲਾਉਣੀ।
ਜਿਹੜੀਆਂ ਗਰਾਊਂਡ 'ਚ ਆਪਣੀ ਗਲਤੀ ਹੁੰਦੀ ਨੇ, ਉਹਨੂੰ ਸੁਧਾਰੋ, ਮਿਹਨਤ ਕਰੋ, ਮਿਹਨਤ ਕਰੋ।
ਹਾਂ, ਇਹੀ ਆ, ਸੁਧਾਰੋ।
ਹਾਂ।
ਜੇ ਆਪਣੇ ਤੋਂ ਬੰਦਾ ਭੱਜਦਾ ਵੀ ਹੈ ਨਾ, ਉਹ ਵੀ ਦੇਖੋ ਹੋਇਆ ਕੀ ਆ।
ਹੂੰ, ਸਹੀ ਆ।
ਜਾਣੀ ਵੀ
ਹੂੰ ਕਈ ਵਾਰੀ ਬੰਦੇ ਦੀ ਗਲਤੀ ਨਹੀਂ, ਗਰਾਊਂਡ ਦੀ ਵਜ੍ਹਾ ਦੇ ਨਾਲ ਵੀ ਜੱਫਾ ਨਹੀਂ ਲੱਗਦਾ, ਬੰਦਾ ਉਹ ਦਿਮਾਗ ਤੇ ਲੈ ਜਾਂਦਾ ਮੈਂ ਫਿੱਟ ਨਹੀਂ ਹੈਗਾ,
ਹਾਂ,
ਹਾਂ, ਸਹੀ ਹੈ।
ਕਿਤੇ ਗਰਾਊਂਡ ਉੱਚਾ ਨੀਵਾਂ ਹੁੰਦਾ।
ਪਰ ਜਿਵੇਂ ਆਏ ਆ, ਜਿਵੇਂ ਜਦੋਂ ਹੁਣ ਮੰਨ ਕੇ ਚੱਲ ਹੁਣ ਮੈਨੂੰ ਵੀਹ ਦਿਨ ਹੋ ਗਏ ਮਿਹਨਤ ਲਾਉਂਦੇ ਨੂੰ, ਮੈਂ ਲਾਈ ਜਾਂਦਾ ਲਾਈ ਜਾਂਦਾ, ਹੁਣ ਸਰੀਰ ਆਏ ਕਹਿੰਦਾ ਯਾਰ ਜਮੀ ਓਕੇ ਰਿਪੋਰਟ ਆ, ਕਿਸੇ ਪਾਸਿਓਂ ਕੋਈ ਕਮੀ ਨਹੀਂ ਹੈਗੀ।
ਹਾਂ,
ਕਈ ਵਾਰੀ ਫੇਰ ਵੀ ਨਹੀਂ ਜਗ ਲੱਗਦਾ, ਫਿਰ ਮਨ ਉਦਾਸ ਹੁੰਦਾ ਜਾ ਕੇ ਵੀ ਯਾਰ ਇੰਨੀ ਮਿਹਨਤ ਕਰਦੇ ਆ ਫੇਰ ਵੀ ਨਹੀਂ ਜੱਫਾ ਲੱਗਦਾ।
ਉੱਥੇ ਯਾਰ ਪਤਾ ਕੀ, ਆਪਣੀ ਗਲਤੀ ਵੀ ਨਹੀਂ ਹੁੰਦੀ ਕਈ ਵਾਰੀ, ਉਹ ਆਪਣਾ ਜਾਫ ਲੈਣ ਜਿਵੇਂ ਆਪਣਾ ਤਾਲਮੇਲ ਨਹੀਂ ਬਣਦਾ, ਜਿੱਥੇ ਤੂੰ ਟੱਚ ਲੈਣਾ ਉੱਥੇ ਦੂਜੇ ਨੇ ਲੈ ਲਿਆ, ਤੂੰ ਫੇਰ ਖੜ ਗਿਆ, ਜਿੱਥੇ ਤੂੰ ਲੈ ਲਿਆ ਉੱਥੇ ਡਬਲ ਟੱਚ ਹੋ ਗਿਆ, ਉਹ ਆਪਾਂ ਦਿਮਾਗ ਤੇ ਪਾ ਲੈਂਦੇ ਆ।
ਹੂੰ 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 ਹਾਂ ਹਾਂ ਹਾਂ। ਨਹੀਂ, ਕਈ ਵਾਰੀ ਜਿਵੇਂ ਸਾਡੇ ਵਾਲਾ ਸੈੱਟ ਖੜਦਾ ਹੁੰਦਾ ਕਾਲਖ ਵਾਲਾ, ਅਸੀਂ ਚੈਨ ਚੂਨ ਵਧੀਆ ਘਮਾਉਂਦੇ ਆ ਪੂਰੀ, ਅਸੀਂ ਇਹ ਨਹੀਂ ਕਹਿੰਦੇ ਵੀ।
ਮੈਂ ਤੇਰੇ ਹੱਥ ਮਾਰੂੰਗਾ, ਆਟੋਮੈਟਿਕ ਹੱਥ ਮੂਹਰੇ ਕਰ ਲੇਗਾ।
ਹਾਂ ਹਾਂ ਹਾਂ,
ਐਵੇਂ ਹੀ ਇਹੋ ਜਿਹੀ ਗੇਮ ਬਣਾ ਲੈ, ਰੇਡਰ ਨੇ ਜਿੱਥੇ ਗਲਤੀ ਕਰੀ ਤੈਨੂੰ ਸੋਚਣ ਦੀ ਲੋੜ ਨਾ ਪਵੇ, ਤੇਰਾ ਦਾ ਲੱਗ ਜਾਵੇ।
ਸਹੀ ਆ।
ਇਹ ਪ੍ਰੈਕਟਿਸ ਕਰੋ ਗਰਾਊਂਡ 'ਚ, ਚਾਹੇ ਮਹੀਨਾ ਕਰ ਲੈ।
ਅਸੀਂ ਅਸੀਂ ਜਿਵੇਂ ਹੁਣ ਸਾਡਾ ਚਾਰਾਂ ਦਾ ਸੈੱਟ ਖੜਾ ਵਾ, ਮੇਰਾ ਮੁੰਡਾ ਸੀ ਜਿਹੜਾ ਨਾਲ ਦਾ, ਹੁਣ ਉਹਨੂੰ ਮੈਂ ਮਹੀਨਾ ਹੋ ਗਿਆ ਮਿਹਨਤ ਕਰਾਉਂਦੇ ਨੂੰ, ਅਸੀਂ ਨਵਾਂ ਤਿਆਰ ਕਰਿਆ।
ਹੂੰ
ਸਾਨੂੰ ਵੀ ਐਂ ਵੀ ਉਹ ਕੰਨੀ ਵਾਲਾ ਸਾਡੇ ਕੋਲ ਇੱਧਰ ਕੰਨੀ ਵਾਲੀ ਸੀਗੀ, ਸੱਜੀ ਵਾਲੀ, ਤਾਲਮੇਲ ਬਣਦਾ ਨਹੀਂ ਸੀਗਾ।
ਹੂੰ
ਤੇ ਜਣੀ ਦੀ ਹੁਣ ਜਮੀ ਓਕੇ ਰਿਪੋਰਟ ਆ। ਕਈ ਵਾਰੀ ਜਦੋਂ ਇੱਕਣ ਕੌਡੀਆਂ ਕਈ ਵਾਰੀ ਟੂਰਨਾਮੈਂਟ ਵਾਲੇ ਘੱਟ ਦਿੰਦੇ ਨੇ, ਉਦੋਂ ਐਂ ਹੋ ਜਾਂਦਾ ਵੀ ਯਾਰ ਗਏ ਵੀ ਸੀਗੇ ਮੈਚ ਦੇ ਵਿੱਚੋਂ ਹੀ ਹਾਰ ਗਏ, ਇੱਕਣ ਦੀ ਪ੍ਰੋਬਲਮ ਆ ਜਾਂਦੀ ਆ।
ਹਾਂ, ਇੱਕ ਆਪਣੇ ਮਾਲਵੇ ਦੀ ਕੌਡੀ ਨੂੰ ਬਈ ਇਹ ਚੀਜ਼ ਬਹੁਤ ਮਾਰਦੀ ਆ ਵੀ ਜਿਹੜਾ ਟਾਈਮ ਘੱਟ ਦਿੰਦੇ ਛੇ ਸਾਢੇ ਛੇ ਹਨਾ।
ਇੱਕਣ ਆ ਜਾਂਦੀ ਹੈ ਪ੍ਰੋਬਲਮ।
ਤੇ ਦੇਖ ਲੈ ਵੀ ਤੂੰ ਮੰਨ ਲਾ ਜੇ ਹੁਣ ਆਪਾਂ ਐਡੀ ਦੂਰੋਂ ਹੁਣ ਤੇਲ ਫੂਕ ਕੇ ਸੱਤਰ ਕਿਲੋਮੀਟਰ ਗਏ ਹਨਾ, ਬਾਕੀ ਕਿੰਨਾ
ਹੂੰ
ਉਹ ਯਾਰ ਇਹ ਤਾਂ ਪਤਾ ਕੀ ਆ,
ਆਪਣਾ ਖਰਚਾ ਆ ਜਾਂਦਾ ਨਾ ਵੀ ਤੇਲ ਦਾ ਆ, ਪੱਟੀਆਂ ਦਾ ਹਨਾ। ਤੇ ਫਿਰ ਯਾਰ ਛੇ ਸਾਢੇ ਛੇ ਨਹੀਂ ਚਾਹੀਦੇ ਕਮੇਟੀਆਂ ਨੂੰ, ਚਾਹੀਦਾ ਪੰਦਰਾਂ ਸਾਢੇ ਪੰਦਰਾਂ ਕੁ ਤਾਂ ਹਨਾ।
ਇਹ ਯਾਰ ਇਹ ਕਮੇਟੀ ਵਾਲਿਆਂ ਨੂੰ ਚਾਹੀਦਾ ਵਾ ਹਨਾ।
ਟੀਮਾਂ ਸੀਮਤ ਕਰ ਲਿਆ ਕਰਨ ਐਂਟਰ, ਸਹੀ ਆ ਨਾ।
ਤੇ ਇੱਕ ਆਪਣੇ ਏਰੀਏ 'ਚ ਮੁੱਲ ਵੀ ਹੈ ਨਹੀਂ, ਜੇ ਆਪਾਂ ਕਲੀ ਪਾਉਣ ਵਾਲੇ ਲਾ ਦਈਏ ਨਾ, ਉਹਨੂੰ ਵੀ ਸੱਤ ਅੱਠ ਸੌ ਰੁਪਈਆ ਮਿਲ ਜਾਂਦਾ ਹੈ ਨਾ।
ਹੂੰ
ਹੂੰ
ਤੇ ਸਾਡੇ ਸਿਰ ਤੇ ਕੋਡੀ ਹੁੰਦੀ ਆ, ਆਪਾਂ ਜ਼ੋਰ ਮਾਰੀ ਜਾਂਦੇ ਆ, ਮਾਰ ਜੇ ਕੁਆਟਰ ਤੱਕ ਵੀ ਚਲੇ ਤਾਂ ਵੀ ਕੁਝ ਨਹੀਂ,
ਇੱਕ ਇੱਕ ਹੋਰ ਵੀ
ਹੂੰ
ਪੱਲਿਓਂ ਖਰਚ ਕੇ ਜਾਂਦੇ ਨੇ।
ਚੱਕਰ ਆ, ਜਿਹੜੀਆਂ ਕਮੇਟੀਆਂ ਨੇ ਜਿਹੜੀਆਂ
ਪੱਲਿਓਂ ਖਰਚ ਕੇ ਜਾਂਦੇ ਆ।
ਹੂੰ
ਵਧੀਆ ਨੇ ਟੂਰਨਾਮੈਂਟ, ਉਹ ਤਾਂ ਤਕੜੀਆਂ ਨੂੰ ਖੜਾ ਲੈਂਦੇ ਨੇ।
ਹੂੰ
ਜਿਹੜੇ ਜਿਵੇਂ ਹੁਣ ਤਿੰਨ ਚਾਰ ਟੀਮਾਂ ਵਧੀਆ ਪਿੰਡ ਸੱਦ ਲੀਆਂ, ਜਿਹੜੇ ਆਪਣੇ ਵਰਗੇ ਮਾੜੇ ਪਲੇਅਰ ਨੇ, ਇਹ ਕੁੱਟ ਖਾਣ ਹੀ ਜਾਂਦੇ ਨੇ।
ਤੇ ਹਾਂ, ਉੱਥੇ ਕੁੱਟ ਖਾਣੀ ਜਾਂਦੇ ਆ, ਉਹਨਾਂ ਤਾਂ ਘਰੇ ਜਾ ਕੇ ਦੇ ਕੇ ਆਉਂਦੇ ਨੇ ਪੈਸੇ, ਸਮਝ ਗਏ ਨਾ?
ਕੁੱਟ ਖਾਣੇ ਜਾਂਦੇ ਆ।
ਹੂੰ, ਗੱਲ ਸਹੀ ਹੈ।
ਮਾੜੇ ਬੰਦਿਆਂ ਨੂੰ ਆਪਾਂ ਤਾਂ ਕਿਰਾਇਆ ਤੱਕ ਨਹੀਂ ਦਿੰਦੇ ਹੈਗੇ।
ਮਾੜਿਆਂ
ਕਿਰਾਇਆ ਕੀ ਯਾਰ, ਸਾਡੇ ਤੋਂ ਤਾਂ ਐਂਟਰੀ ਵੀ ਲੈ ਲੈਂਦੇ ਆ।
ਕਿਰਾਇਆ ਹੀ ਦੇ ਦੇਣ।
ਦੱਸ ਕਿੱਥੇ ਸਾਨੂੰ ਦੇਣਾ ਸੀਗਾ, ਮੁੱਲ ਤਾਂ ਹੁੰਦਾ ਹੀ ਆ ਬੰਦੇ ਦਾ, ਜ਼ੋਰ ਮਾਰੇ ਦਿਹਾੜੀ ਕਰ ਲੈ ਤਾਂ ਵੀ ਪੈਸੇ ਮਿਲਦੇ ਆ।
ਹੂੰ ਹੂੰ ਹਾਂ,
ਹੁਣ
ਇੱਥੇ ਆਪਾਂ ਸਰੀਰ ਭੰਨਦੇ ਆ, ਜ਼ੋਰ ਮਾਰਦੇ ਤਾਂ ਵੀ ਕੁਝ ਨਹੀਂ ਮਿਲਦਾ।
ਛੋਟੇ ਪਲੇਅਰਾਂ ਨੂੰ ਕੁਛ ਤਾਂ ਦੇਣਾ ਚਾਹੀਦਾ ਆਪਦੇ ਖੁਰਾਕ
ਕੁਛ ਤਾਂ ਦੇਣਾ ਚਾਹੀਦਾ,
ਹੂੰ
ਖੁਰਾਕ ਖਾ
ਬੰਦਾ ਖੁਰਾਕ ਖਾ ਲੈਂਦਾ, ਜੇ ਆਪਣਾ ਖਰਚਾ ਵੀ ਪੂਰਾ ਹੋ ਜਾਵੇ ਨਾ, ਹਾਂ, ਤਾਂ ਵੀ ਬੰਦਾ ਕੋਈ ਖਾ ਪੀ ਲੈਂਦਾ।
ਖਰਚਾ ਹੀ ਮੁੜਿਆ ਵੇ ਰੋਜ਼ ਦਾ ਜਿਹੜਾ ਪੱਲਿਓਂ ਖਰਚ।
ਬਾਕੀ ਬਈ ਆਇਆ ਗੋਪੀ ਫਰੰਦੀਪੁਰੇ ਸਹੀ ਗੱਲ ਕਹਿੰਦਾ ਵੀ ਜਿਹੜੇ ਮਾਲਵੇ ਦੇ ਪਲੇਅਰ ਆ ਘਰੋਂ ਖਰਚ ਕੇ ਜਾਂਦੇ ਆ, ਠੀਕ ਆ, ਕੁਛ ਨਹੀਂ ਮਿਲਦਾ। ਜਿਹੜੀ ਮਾਝੇ ਦੀ ਕੌਡੀ ਆ ਘਰੋਂ ਕੁਛ ਨਹੀਂ ਲੈ ਕੇ ਆਉਂਦੇ ਤੇ ਉੱਥੋਂ ਤਿੰਨ ਤੋਂ ਚਾਰ ਹਜ਼ਾਰ ਪੰਜ ਹਜ਼ਾਰ ਵੀ ਵੱਧ ਵੀ ਲੈ ਕੇ ਜਾਂਦੇ ਹੋਣਗੇ ਹਨਾ, ਉਹ ਲੈ ਕੇ ਹੀ ਜਾਂਦੇ ਆ। ਆਪਾਂ ਕੀ ਆ, ਆਪਾਂ ਇੱਥੇ ਦੇਖ। ਹਾਂਜੀ ਕੋਚ ਸਾਹਿਬ ਕਿੱਦਾਂ ਜੀ? ਕਿੱਦਾਂ ਜੀ?
ਲਾਈਵ ਲਾ ਲਿਆ ਆਪਾਂ ਤਾਂ
ਹੂੰ, ਇੱਥੇ ਬੈਠ ਕੇ ਹੀ ਦੇਖੋਗੇ ਅੱਜ ਮੈਚ?
ਅੱਜ ਉੱਥੇ ਹੀ ਨਹੀਂ, ਹਜੇ ਮੈਚ ਆ ਰਸੂਲਪੁਰ ਨਾਲ ਤੇ ਦੇਖਦੇ ਆ।
ਜਾਂਦੇ ਨਹੀਂ ਗਰਾਊਂਡ ਦੇ ਲਾਗੇ? ਓਕੇ, ਲਾਗੇ ਕੜਿਆਣੇ ਨਾਲ ਬਣਾ, ਕੜਿਆਣਾ ਬਣਾਈਏ, ਕੜਿਆਣਾ।
ਕੜਿਆਣਾ ਕੜਿਆਣਾ।
ਠੀਕ ਆ ਜੀ, ਹੋਰ ਠੀਕ ਹੋ?
ਹਾਂਜੀ ਹਾਂਜੀ।
ਹਾਂ ਪਹਿਲਵਾਨਾ ਕਿੱਦਾਂ ਫਿਰ, ਸੈੱਟ ਆ? ਖੇਡੀ ਜਾਂਦਾ ਮੈਚ ਫਿਰ ਡੇਲੀ? ਸੁਣਾ ਫਿਰ ਕੋਈ ਗੱਲਬਾਤ ਨਵੀਂ ਤਾਜੀ। ਹੂੰ ਹਾਂ ਜੀ, ਕਿੱਦਾਂ ਫਿਰ ਗੋਡਾ ਸੈੱਟ ਆ ਹੁਣ?
ਕੈਂਚੀ।
ਵਧੀਆ ਵਧੀਆ, ਤੁਸੀਂ
ਓਕੇ ਆ ਕੰਮ? ਲੱਗ ਗਿਆ ਖੇਡਣ ਮੈਚ ਵਧੀਆ? ਕੀ ਕਹਿੰਦਾ ਡਾਕਟਰ, ਕਹਿੰਦਾ ਖੇਡਦਾ?
ਹਾਂ, ਕਹਿੰਦਾ ਸੈੱਟ ਆ ਖੇਡ।
ਕਿੰਨਾ ਟਾਈਮ ਹੋ ਗਿਆ ਜੀ ਕਰਾਏ ਨੂੰ ਉਸਤਾਦ?
ਹੋ ਗਏ ਸੱਤ ਕੁ ਮਹੀਨੇ।
ਠੀਕ ਆ, ਚੱਲ ਠੀਕ ਆ ਫਿਰ, ਮਾਰੋ ਜ਼ੋਰ, ਮਿਲਦੇ ਆ। ਹੈ ਓਕੇ।
ਹਾਂ, ਮਿਲਦੇ ਆ, ਓਕੇ ਓਕੇ।
ਹਾਂ ਜੀ, ਇਹ ਮੁੰਡਾ ਬਜਨੀ ਦਾ ਪੂਰਾ ਹੈ ਪੀਤੀ ਮਾਰਦਾ ਅੱਗ ਪੂਰੀ ਬਜਨੀ ਜੇ। ਹੁਣ ਆ ਜਾ ਕਰਾਂ ਓਪਨ ਦੇ ਵਿੱਚ ਨੂੰ ਕਰ ਟਰਾਈ, ਠੀਕ ਆ? ਓਕੇ ਆ, ਉਦੋਂ ਕਰਾਂ ਕਿਹੜੇ। ਹਾਂ ਵੀ ਸੂਰਜ ਕਿੱਦਾਂ ਫਿਰ, ਕਿਵੇਂ ਹਟਣ ਗੋਡਾ ਠੀਕ ਆ?
ਬਹੁਤ ਵਧੀਆ ਭਰਾ। ਹਾਂ, ਓਕੇ ਆ ਬਈ, ਪੂਰਾ ਓਕੇ ਆ, ਕਿਰਪਾ ਪ੍ਰਮਾਤਮਾ ਦੀ।
ਹਾਂ ਸੱਟਾ ਕੰਮ ਜਾਣੀ ਕਿ ਖੇਡਣ ਲੱਗ ਗਿਆ ਮੈਂ ਕਿੰਨਵਾਂ ਮੈਚ ਅੱਜ?
ਹਾਂ, ਬਿਲਕੁਲ ਓਕੇ ਆ ਬਈ। ਹਾਂ ਹਾਂ, ਲੱਗ ਗਿਆ ਬਈ।
ਹੂੰ,
ਅਗਾ ਵਾ ਚੋ ਪੰਜਵਾਂ ਛੇਵਾਂ ਮੈਚ ਖੇਡਣ ਲੱਗਿਆ ਗੋਡੇ ਦੇ ਆਪਰੇਸ਼ਨ ਤੋਂ ਬਾਅਦ ਦਾ।
ਪਰ ਇੰਨੀ ਗੱਲ ਪਤਾ ਲੱਗ ਗਈ ਵੀ ਕਿਹੜਾ ਨਾਲ ਖੜਦਾ ਕਿਹੜਾ ਨਹੀਂ ਸੱਟ ਤੋਂ ਬਾਅਦ ਹੈ।
ਹਾਂ ਹਾਂ, ਇਹ ਤਾਂ ਲੱਗ ਗਿਆ ਬਈ ਪਤਾ, ਸਹੀ ਗੱਲ ਆ, ਕੋਈ ਨਹੀਂ ਪੁੱਛਦਾ ਹੈਗਾ, ਸਹੀ ਗੱਲ ਆ।
ਹੁਣ ਉਦੋਂ ਬਾਅਦ ਦੇ ਵਿੱਚ ਆਇਆ ਕਿੱਦਾਂ ਫੋਨ, ਜਿੰਨਾ ਟਾਈਮ ਬੰਦਾ ਨੰਬਰ ਲੈਂਦਾ।
ਹੁਣ ਦੁਬਾਰਾ ਫੇਰ ਸ਼ੁਰੂ ਹੋ ਗਏ ਜਦੋਂ ਪਤਾ ਲੱਗ ਗਿਆ ਮੈਚ ਖੇਡਣ ਲੱਗ ਗਿਆ।
ਹਾਂ
ਪਹਿਲਾਂ ਆਂਦੇ ਜਿਹਦੇ ਆਏ ਨਹੀਂ ਕੋਈ, ਹੁਣ ਫੇਰ ਫੋਨ ਤੇ ਫੋਨ ਚੜਨ ਲੱਗ ਗਏ।
ਹੁਣ ਹੁਣ ਪਰ ਇੰਨਾ ਖਿਆਲ ਰੱਖੀ ਵੀ ਜਿਹਨੇ ਤੇਰਾ ਮਾੜਾ ਮੋਟਾ ਹਾਲ ਚਾਲ ਪੁੱਛਿਆ ਉਹਦੇ ਨਾਲ ਖੇਡੀ।
ਬਸ ਉਹੀ ਆਪਣੇ ਨਾਲ।
ਕਿਉਂ ਬਾਈ, ਮੰਨਦੇ ਹੋ ਸਹਿਮਤ ਹੋ ਇਹ ਗੱਲ ਨਾਲ?
ਹਾਂ ਹਾਂ, ਸਹੀ ਗੱਲ ਆ ਬਈ,
ਹੈ ਸਹੀ ਆ ਨਾ?
ਸਹੀ ਗੱਲ ਆ। ਪ੍ਰੀਤੀ ਭਾਈ ਨੂੰ ਬਾਕੀ ਪਤਾ ਹੀ ਆ।
ਹਾਂ ਨਹੀਂ ਵਧੀਆ, ਨਹੀਂ ਸਹੀ ਆ।
ਹਾਂ ਹਾਂ, ਇੱਕੋ ਰਸਤੇ 'ਚੋਂ ਲੰਘ ਕੇ ਆਏ ਆ ਦੋਵੇਂ ਜਾਣੇ।
ਖੇਡਿਆ ਨਹੀਂ ਅੱਜ ਤੂੰ?
ਭਾਰ ਨਹੀਂ ਆਉਂਦਾ ਬਈ, ਸਤਵੰਜਾ ਤੱਕ ਭਾਰ ਆ।
ਹੁਣ ਫਿਰ ਓਪਨ ਚ ਨੂੰ ਆ ਨਾ, ਕੋਈ ਚੱਕਰ ਨਹੀਂ ਜੇ ਉੱਥੇ ਨਹੀਂ ਆਉਂਦੀ।
ਭਾਰ ਥੋੜਾ ਬਈ, ਹਜੇ ਘੱਟ ਆ।
ਅੱਛਾ ਹਣੇ ਆਹ ਸਾਲ ਖੇਡਣੀ ਬਾਈ ਨਹੀਂ?
ਨਾ,
ਕਨੈਕਟ ਕਰੋ ਬਈ ਮੁੰਡੇ ਨਾਲ, ਕਿੰਨੀ ਖੇਡਦਾ?
ਹੁਣ ਤਾਂ ਪੈਂਹਠ ਪੁੰਟ ਖੇਡਦਾ ਬਈ।
ਲੈ ਕਿਉਂ ਕਹਿਣਾ ਗਿਆਨੀ ਪਹੁੰਚਿਆ ਗਿਆਨੀ ਆਏ ਹੁਣ ਸਾਡੇ ਏਰੀਆ ਦੇ ਵਿੱਚ ਇੱਧਰ ਨੂੰ ਮੇਲਾ ਆ ਗਿਆ ਅੱਜ ਖੇਡਣ।
ਦੱਸੋ ਬਾਈ, ਪਹਿਲਾਂ ਤਾਂ ਸਾਰੇ ਜਾਣੇ ਬਾਈ
ਦਿਖਾ ਤਾਂ ਮੜੀ ਸੈੱਟ ਆ ਪੂਰੀ ਹੈ ਨਾ, ਪੂਰੀ ਜੱਚਦੀ ਆ। ਕਿਉਂ ਬਾਈ ਜੱਚਦੀ ਆ ਨਾ ਬਾਈ ਪੂਰੀ?
ਕੋਈ ਆਪਾਂ ਗੱਲ ਪਾਈ ਹੁੰਦੀ ਆ ਜੀ।
ਉਧਰ ਬੱਟਾ ਦਿਸ਼ਾ ਨਾ ਮੈਨੂੰ ਝਾਕਦਾ ਸੀ ਮੇਰੇ ਵੱਲ।
ਚੱਲ ਆ ਮਾੜਾ ਕਨੈਕਟ ਕਰਿਆ ਕਰ। ਆ ਹਾਂ ਵੀ ਓਕੇ ਆ।
ਆ ਪੰਜਵੇਂ ਛੇਵੇਂ ਏਰੀਏ ਚ ਤੁਰਿਆ ਫਿਰਦਾ ਇੱਧਰ ਦੱਸ।
ਕਿਹੜਾ ਏਰੀਆ ਬਾਈ ਦਾ?
ਡੇਢ ਚਾ ਚੈਣਾ ਨਾ ਆਵੇ।
ਠੀਕ ਚੱਲ ਕੋਈ ਗੱਲ ਨਹੀਂ।
ਕਿੱਦਾਂ ਫਿਰ ਸੈੱਟ ਆ? ਡੈਣਾ ਖੇਡਦਾ ਫਿਰ ਅੱਜ? ਚੱਲ ਮਾਰੋ ਜ਼ੋਰ ਫਿਰ, ਹੈਂ ਮਿਲਦੇ ਫਿਰ ਆਪਾਂ, ਹੈਂ। Okay done.
ਜਾ ਲੱਗ ਜਾ। ਇਹਨੇ ਇਹ ਜਦ ਜਾਂਦਾ, ਇਹ ਤੈਨੂੰ ਪਤਾ ਉਹਨਾਂ ਬੰਦੇ ਨੂੰ ਪੜਦਾ ਨਹੀਂ ਹੈਗਾ। ਤੈਨੂੰ ਪਤਾ ਗੇਂਦ ਦੇ ਨੇ ਜੱਫਾ ਲਾਉਣਾ ਹੀ ਲਾਉਣਾ, ਸਮਝ ਗਿਆ? ਜਾਂ ਗੁਰੀ ਨੂੰ ਜਾਂ ਤੂੰ ਦੱਸਦੀ ਵੀ ਗੁਰੀ ਮਗਰ ਖੜੀ, ਜੇ ਤੈਨੂੰ ਟੱਚ ਕਰਨਾ ਹੈ, ਜੇ ਖੜਾ ਰਿਹਾ ਵੀ ਹਿੱਲੀ ਹੁੱਲੀ ਗਿਆ, ਤੂੰ ਜਾ ਕੇ ਲੱਗਣਾ ਲੱਗ ਜੀ, ਠੀਕ ਆ? ਵੀ ਜੇ ਮੰਨ ਲਾ ਵੀ ਤੈਨੂੰ ਭਰ ਕੇ ਟੱਚ ਲੈ ਕੇ ਆ ਗਿਆ, ਮੈਂ ਆਪੇ ਲੱਗੂ। ਬਾਕੀ ਮੈਂ ਵੀ ਗੁਰੀ ਨੂੰ ਸਮਝਾ ਦਿੰਦਾ। ਉਧਰ ਜੇ ਮੈਂ ਤੈਨੂੰ ਕਹਾਂਗਾ ਉਧਰ ਆ ਤਾਂ ਆਈ, ਨਹੀਂ ਆਈ ਨਾ, ਠੀਕ ਆ?
ਬਸ ਠੀਕ ਆ। ਹਾਂ, ਮੈਨੂੰ ਦੱਸ ਦੀ ਬਈ ਵੀ ਉਧਰ ਆਉਣਾ ਵਾ।
ਹਾਂ, ਤੇ ਪਹਿਲਾਂ ਹੀ ਕਿਹੜਾ ਖੇਡੀ ਪੁੱਤ ਬਣ ਕੇ ਦੇਖ, ਦਸ ਨੰਬਰ ਦੇਣੇ ਨੇ ਆਪਾਂ ਨੂੰ, ਨਹੀਂ ਤਾਂ ਸੱਤ ਨੰਬਰ ਹੀ ਦਿੰਦੇ ਨੇ। ਓਕੇ।
ਠੀਕ ਆ।
ਇਹ ਵੀ ਗੱਲ ਇਹ ਵੀ ਗੱਲ ਸਹੀ ਹੈ ਤੁਹਾਡੀ ਵੀ ਸਾਡੇ ਸੀਨੀਅਰ ਪਲੇਅਰ ਨਵੇਂ ਪਿੰਡੀਆ ਭਿੰਦਰ ਬਾਈ ਤੇ ਬਿੱਟੂ ਬਾਈ ਆ ਰਿਹਾ ਹੈ, ਉਹ ਜਦੋਂ ਆ ਜਾਣਗੇ ਵੀਰ ਸਰਪੰਚ ਸਾਹਿਬ ਕਹਿੰਦੇ ਵੀ ਫੇਰ ਆਪਾਂ ਗੇੜਾ ਲਵਾਵਾਂਗੇ।
ਆਪਾਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਜੀ।
ਬਹੁਤ ਬਹੁਤ ਧੰਨਵਾਦ। ਲਵੀ ਸਣੀ ਲਿਸਟ ਜਿਹੜੀ ਮੇਨ ਪ੍ਰਬੰਧਕਾਂ ਵਾਲੀ ਮੈਨੂੰ ਦੇ ਦੇ ਤੇ ਨਾਲ ਹੀ ਸਾਡੇ ਵੀਰ ਸੁੱਖੀ ਆਸਟ੍ਰੇਲੀਆ, ਜੀਵਨ ਪ੍ਰਾਦੀ, ਜੱਸਾ ਪ੍ਰਾਦੀ ਕਿੱਧਰਲੇ ਪਾਸੇ ਆ ਤੇ ਅਗਲਾ ਮੈਚ ਵੀ ਆਪਾਂ ਅਨਾਉਂਸ ਕਰ ਦਈਏ।
ਹਾਂ, ਇਸੇ ਵੇਲੇ ਖੇਡ ਦੇ ਮੈਦਾਨ ਵਿੱਚ ਇੱਕ ਪਾਸੇ ਅਚਰਵਾਲ ਦੀ ਟੀਮ ਹੈ ਤੇ ਦੂਸਰੇ ਪਾਸੇ ਮੁੰਡੇ ਕਹਿੰਦੇ ਕਾਲਖ ਪੜ ਰਿਹਾ, ਮੈਚ ਪੂਰਾ ਚੋਟੀ ਦਾ ਖੇਡਿਆ ਜਾ ਰਿਹਾ ਔਰ ਕਹਿੰਦੇ ਨੰਬਰ
ਪ੍ਰਿੰਸੀਪਲ ਸਰਵ ਸਿੰਘ ਜੀ ਢੁੱਡੀ ਕੇ ਵਾਲੇ ਜਦੋਂ ਚੱਕਰ ਪਿੰਡ ਚ ਆ ਕੇ ਕਹਿੰਦੇ ਪ੍ਰਿੰਸੀਪਲ ਲੱਗੇ, ਲੋਕ ਉਹਨਾਂ ਨੂੰ ਚੱਕਰਵਾਲਾ ਕਹਿਣ ਲੱਗੇ। ਇਹ ਜੋਤ ਆ।
ਹਮੀ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਿਆ ਹੋਇਆ। ਹੁਣ ਚਾਰ ਖੜਿਆ, ਚਾਰ ਦੇ ਵਿੱਚੋਂ ਤਾਣ ਵੀ ਜਾਫੀ ਚਾਰ ਰੇਡਰ ਇੱਕ, ਕਿਹੜਾ ਜਾਂਦਾ ਬਾਜੀ ਜਿੱਤਾ? ਰਾਜੇ ਖੇਲੇ ਕਰਦੇ ਫਿੱਟ, ਤੂੰ ਲੈ ਕੇ ਨਾਮ ਖੜਾਰੀ ਦਾ ਵੀ ਗਹਿਣਾ ਬਣ ਜੂ ਚੋਬਰਾ, ਆਹ ਤੇਰੀ ਜ਼ਿੰਦਗੀ ਸਾਰੀ ਦਾ ਵੀ ਗਹਿਣਾ ਬਣ ਜੂ ਚੋਬਰਾ।
ਜ਼ਰੂਰੀ ਅਨਾਉਂਸਮੈਂਟ ਲਈ ਪਲੀਜ਼ ਅੱਧਾ ਕੁ ਮਿੰਟ ਦੇ ਦਿਆ ਕਰੋ, ਬੜੀ ਮਿਹਰਬਾਨੀ ਆ।
ਬੇਟਾ ਬੇਟਾ ਵੀਰੇ ਬੇਟਾ
ਜਿਹੜੇ ਵੀਰ ਸਟੇਜ ਦੇ ਅੱਗੇ ਖੜੇ ਨੇ, ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਪਲੀਜ਼ ਇਹ ਜਗ੍ਹਾ ਯਾਰ ਖਾਲੀ ਕਰ ਦਿਓ ਆਪਾਂ, ਜਿਹੜੇ ਸਟੇਜ ਦੇ ਅੱਗੇ ਖੜੇ ਨੇ।
ਸਰਕਾਰ ਨੇ ਹਰ ਇੱਕ ਮੇਲੇ ਦੀ ਤਰ੍ਹਾਂ ਧੰਨਵਾਦ। ਲਓ ਸਿੱਖੋ ਪਰਿਵਾਰ ਦਾ ਗੱਭਰੂ ਇਸ ਵੇਲੇ ਇੱਕ ਤਕੜੇ ਨੰਬਰ ਦਾ ਵਾਧਾ ਕਰ ਗਿਆ ਆਪਣੀ ਟੀਮ ਦੇ ਲਈ। ਉਹਨਾਂ ਦੇ ਵਿੱਚ ਵੱਡੀਆਂ ਕਲੱਬਾਂ, ਵੱਡੇ ਮੈਚ ਇਹ ਸਾਲ ਵੀ ਦੀ ਹਰਜੀਤ ਬਾਈ ਤਿਆਰੀਆਂ ਹੋ ਚੁੱਕੀਆਂ ਨੇ। ਕਹਿੰਦੇ ਪੰਜਾਬ ਕਬੱਡੀ ਅਕੈਡਮੀ ਐਸੋਸੀਏਸ਼ਨ ਦੀਆਂ ਕਹਿੰਦੇ ਟੀਮਾਂ ਖੇਡਣਗੀਆਂ, ਚੋਟੀ ਦੀ ਅਕੈਡਮੀਆਂ ਦੇ ਫੈਡਰੇਸ਼ਨ ਦੇ ਮੈਚ ਹੋਣਗੇ। ਪ੍ਰਧਾਨਗੀ ਹੋਵੇਗੀ ਸੁਰਿੰਦਰਪਾਲ ਟੋਨੀ ਕਾਲਖ ਜੀ ਦੀ। ਕਹਿੰਦੇ ਗੱਲਾਂ ਟਿਕਾਣੇ ਲੱਗੇ ਕਬੱਡੀ ਪਾਉਂਦੇ ਨੇ। ਚੰਦਨ ਕਹਿੰਦੇ ਬੱਸਿਆਂ ਦੀ ਧਰਤੀ ਦਾ, ਜਾਨੂ ਬੱਸਿਆਂ ਦਾ ਪੇਂਡੂ, ਅਮਰਤ ਬੱਸਿਆਂ ਦਾ ਪੇਂਡੂ, ਇਹ ਚੰਦਨ ਹੈ। ਦੂਜੇ ਪਾਸੇ ਕਹਿੰਦੇ।